ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਸਾਰਿਆਂ ਨੂੰ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ। ਜਿਹੜਾ ਗੱਭਣ ਉਹਨੂੰ ਟਿੱਪ ਕੇ ਤੇ ਜਿਹੜਾ ਸੂਇਆ ਸਵਾਇਆ ਉਹਨੂੰ ਦੋ ਟਾਈਮ ਚੋ ਕੇ। ਅੱਜ ਦੀ ਵਿਜ਼ਿਟ ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਆ। ਬਈ ਅਰਸ਼ ਕੋਲ ਪਹੁੰਚੇ ਆ, ਦੋ ਪਸ਼ੂ ਆ, ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਐਂਡ ਤੱਕ ਬਣੇ ਰਹੋ।
ਇਧਰੋਂ।
ਧੰਨਵਾਦ ਸਾਰੇ ਵੀਰਾਂ ਦਾ। ਠੀਕ ਹੈ ਜੀ, ਤੇ ਆਓ ਕਰੀਏ ਗੱਲਬਾਤ, ਪੁੱਛ ਕੇ ਕਿਵੇਂ ਦੇ ਰਹਿਣਗੇ ਅੱਜ ਦੇ ਭਾਅ। ਬਾਈ ਅਰਸ਼, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੋ?
ਵਧੀਆ, ਤੁਸੀਂ ਸੁਣਾਓ? ਕਾਇਮ ਜੀ?
ਵਧੀਆ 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 ਵੀਰ ਜੀ, ਠੀਕ।
ਹੋਰ ਗੱਲਬਾਤ? ਐਡਰੈਸ ਕਰੀਏ ਜੀ ਨੋਟ।
ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
Mobile number?
9816969717।
ਠੀਕ ਆ। ਦੋ ਪਸ਼ੂ ਆ?
ਹਾਂਜੀ ਵੀਰ ਜੀ।
ਵੈੜ ਸੂਈ ਆ ਤੇ?
ਹਾਂਜੀ, ਸੂਈ ਆ, ਗੱਭਣ ਝੋਟੀ, 20 ਦਿਨ ਤਰੀਕ ਨੂੰ ਦਿਨ ਪੂਰੇ ਹੋਏ।
ਅੱਛਾ, 20 ਤਰੀਕ ਨੂੰ ਠੀਕ ਹੈ, ਠੀਕ ਹੈ।
ਦਿਨ ਪੂਰੇ ਖੁੱਲਣਾ ਹੈ।
ਅੱਜ 9 ਹੋ ਗਈ।
ਹਾਂਜੀ।
ਹਾਂ, ਤੇ 10 11 ਦਿਨ ਰਹਿ ਗਏ ਬਾਕੀ।
ਹਾਂਜੀ, ਜਾਣੀ ਕਿ 20 ਕੁ ਦਿਨ ਹੀ ਲਾ ਲਓ ਤੁਸੀਂ, ਉੱਤੇ ਵੀ ਖੜਨੇ ਹੀ ਆ।
ਉੱਤੇ ਵੀ ਖੜੂਗੀ, ਉੱਤੇ ਵੀ ਖੜੂਗੀ, 15 20 ਦਿਨ ਲਊਗੀ।
ਹਾਂ ਹਾਂ
ਤੇ ਵੈੜ ਕੋਲ ਕਿੰਨਾ ਦੁੱਧ ਕੋਲ ਪੱਕਾ ਹੈ?
ਵੀਰ ਜੀ, ਇਹਦੇ ਥੱਲੇ ਹੋਊ ਤੇ 15, ਪਰ ਆਪਾਂ 14 ਦੀ ਗਾਰੰਟੀ ਦੇਵਾਂਗੇ।
ਵੱਛਾ ਮਗਰ?
ਹਾਂਜੀ, ਬੱਚਾ ਵੀ।
ਠੀਕ, ਤੋਰਾ ਕਰਾ ਦਈਏ ਚੈੱਕ। ਲੋ ਜੀ ਸੱਜਣੋ, ਤੇ ਵੈੜ ਚੰਗੀ ਆ, ਕਰੋਸ ਅੰਗ ਆ, ਥੋੜਾ ਜਿਹਾ ਲਿੱਸ ਪੁਣਾ ਹੈਗਾ ਆ। ਥਣ ਥੁਣ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ, ਢਾਂਚਾ ਵੱਡਾ ਸੱਜਣੋ।
ਪੈ ਵੇਖੋ ਸੰਧੂ ਸਾਹਿਬ।
14 ਕਿਲੋ ਦੁੱਧ ਪੱਕਾ ਹੈ। ਲਓ, ਤੇ ਬਾਈ ਅਰਸ਼ ਫਿਰ ਕਿੰਨੇ ਦੀ ਦੇ ਦਈਏ?
ਦੇ ਦਈਏ ਸੰਧੂ ਸਾਹਿਬ 40,000 ਦੀ ਤੇ।
40 ਦੀ?
ਹਾਂਜੀ।
ਪਰ ਮੈਨੂੰ ਪਤਾ ਹੋਰ ਤਾਂ ਮਾਨ ਤਾਨ ਖੁੱਲਾ ਕਰ ਦੇਣਾ।
ਨਹੀਂ, ਬੜਾ ਬਾਜ਼ਾਰ ਜੋ ਬਾਹਰ ਦੁੱਧ ਬਹੁਤ ਜੋ ਗਾਂ ਥੱਲੇ, ਸੂਈ ਵੀ ਵੇਖ ਲਓ ਤੁਹਾਡੇ ਸਾਹਮਣੇ, 20 ਦਿਨਾਂ ਦੀ ਆ।
ਨਹੀਂ ਕਰ ਆ ਤੇ ਨਹੀਂ ਜਾਇਜ਼ ਕਰ ਦਈਏ, ਹੋਰ ਮਾਨ ਤਾਨ ਕਰ ਦਈਏ।
ਨਹੀਂ ਵੀਰ ਜੀ, ਵੇਖ ਲਓ ਜਿੰਨੇ ਵੀ ਹੈਗੇ।
ਹੈਂ, ਇਹ ਆਪੇ ਕਰ ਦੋ।
ਹਾਂ ਨਾ ਵੀਰ ਜੀ, 35,000 ਦੀ ਵੈਟ ਦੇ ਦਾਂਗੇ।
ਹਾਂ ਤੇ ਨਹੀਂ?
ਹਾਂ, ਛੋੜ ਛੱਪਾ ਹੀ ਕਰਾਂਗੇ ਵੀਰ।
ਚੱਲ ਠੀਕ ਹੈ, ਠੀਕ ਹੈ,
ਦੁੱਧ ਜੇ 14 ਕਿਲੋ ਤੈਨੂੰ ਕਹਿਤਾ ਚਵਾ ਕੇ ਦੇਵਾਂਗੇ ਆਪਾਂ, 15 ਹੀ ਹੋਊਗਾ।
ਠੀਕ ਆ, ਠੀਕ ਹੈ।
ਹਾਂ, ਆਨਲਾਈਨ ਮੰਗਵਾ ਲੈ ਕੋਈ 13 ਦੀ ਗਾਰੰਟੀ ਦੇਵਾਂਗੇ।
ਲਓ ਜੀ ਸੱਜਣੋ, ਥਾਣ ਇੱਕ ਰਾਂ ਨੇੜੇ ਤੋਂ ਕਰ ਲਓ ਚੈੱਕ। ਥਾਣ ਬਹੁਤ ਸੋਹਣਾ ਲੱਗਾ, ਮੁੱਠੀ ਵਾਲਾ ਥਾਣ ਆ। ਤੇ ਸੂਆ ਦੂਜਾ ਹੀ ਹੋਊਗੀ ਤੇ ਥੋੜਾ ਜਿਹਾ ਨਾ ਫੇਕ ਪਾਉਣਾ ਸਾਂਭੀ ਨਹੀਂ, ਦੁੱਧ 14 ਕਿਲੋ।
ਵੀ ਲਿੱਸੀ ਗਏ, ਸਾਂਭੀ ਨਹੀਂ ਗਈ। ਇਹ ਕੱਪੜੇ ਹੁੰਦੇ ਫਿਰ ਗਾਂ ਵੀ 65,000 ਦੀ ਸੀ। ਹਾਂਜੀ
ਹਾਂ ਠੀਕ ਹੈ। ਦੂਜੇ ਨੰਬਰ ਤੇ ਪਲੂਣ ਝੋਟੀ ਆ ਗਈ, ਚੰਗੀ ਰਿੰਗੀ ਸਿੰਗੀ ਆ, ਚੰਡੀਗੜ੍ਹ ਵਾਲੀ ਕੱਟੀ ਆ ਹਨਾ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਉਧਰੋਂ ਲਈ ਆਪਾਂ ਇਹ ਪਿਛਲੀ ਵਾਰ ਜਗਰਾਵਾਂ ਤੋਂ ਲਈ ਕੱਟੀ ਏ, ਦੋ ਲਈਆਂ ਸੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ, 15 ਦਿਨ ਲੈ ਜੂ ਵੀਰ ਜੀ।
ਤੇ ਸਮਾਂ 15 ਕੁ ਦਿਨ ਲੈ ਜਾਊ ਖੁੱਲਾ ਡੁੱਲਾ। ਤੋਰਾ ਕਰਾ ਦਈਏ ਚੈੱਕ ਖੁੱਲਾ। ਲਓ ਜੀ, 15 ਕੁ ਦਿਨ ਦਾ ਸਮਾਂ ਜਿਹੜਾ ਬਾਕੀ ਰਹਿ ਗਿਆ ਸੂਣ ਦੇ ਵਿੱਚ। ਸਿੰਗ ਸੁੰਗ ਚੰਗੇ, ਕੁੰਡ ਲਾਈ ਬੈਠੀ ਕਰਮਾਂ ਵਾਲੀ, ਚੰਡੀਗੜ੍ਹ ਵਾਲੀ ਕੱਟੀ ਹੈ ਸੱਜਣੋ। ਲਓ ਜੀ, ਥਣ ਬੜਾ ਸੋਹਣਾ ਬਣਾਊਗੀ। ਤੇ ਜਿਹੜਾ ਹਵਾਨਾ ਹੈ ਬਿੰਦੀਆਂ ਵਾਲਾ ਚੱਟ ਬਣਾਊਗੀ।
ਠੰਡੀ ਧੀਰੀ ਵੀਰ ਜੀ ਬਹੁਤ।
ਹਾਂ,
ਇਹੋ ਜਿਹੀ ਗੱਲ ਕੋਈ ਨਹੀਂ, ਜਿੱਦਾਂ ਮਰਜ਼ੀ।
ਥਣ ਬੜਾ ਸੋਹਣਾ ਲੱਗਾ ਕੰਮ ਦਾ ਹਨਾ।
ਹਾਂਜੀ
ਤੇ ਕੀਮਤ ਦੀ ਗੱਲ ਕਰੀਏ, ਕਿੰਨੇ ਦੀ ਦੇ ਦਈਏ?
ਵੀਰ ਜੀ, ਇਹਦਾ ਫੋਨ ਤੇ ਕਰਾਂਗੇ ਮੁੱਲ।
ਨਹੀਂ, ਦੱਸ ਦਈਏ, ਦੱਸ ਦਈਏ, ਕੁਛ ਨਹੀਂ ਹੁੰਦਾ, ਆਉਣਾ ਹੀ ਆ ਸਾਹਮਣੇ।
ਨਹੀਂ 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 ਨਹੀਂ, ਫੋਨ ਤੇ ਕਰਾਂ। ਨਹੀਂ ਨਹੀਂ, ਫੋਨ ਤੇ ਕਰਾਂ, ਫੋਨ ਤੇ ਕਰਾਂ।
ਹੈਂ, ਫੋਨ ਤੇ ਕਰਾਂਗੇ।
ਹਾਂ, ਫੋਨ ਤੇ ਕਰਾਂ।
ਠੀਕ ਆ। ਲਓ ਸੱਜਣੋ, ਕੱਚੀ ਆ, ਕੱਚੀ ਕਰਕੇ ਆਂਦਾ, ਜੇ ਕਿਸੇ ਦੇ ਮਨ ਨੂੰ ਲੱਗੀ ਤੇ ਫੋਨ ਤੇ ਕਰ ਲਿਓ। ਕੋਈ ਜ਼ਿਆਦਾ ਜਾਇਜ਼ ਹੀ ਆ, ਨਜਾਇਜ਼ ਨਹੀਂ ਗਾ।
ਮੁੜ ਕੇ ਨਾਲ ਲੱਗੀ ਤੇ ਫਿਰ ਤੁਹਾਨੂੰ ਪਤਾ ਇਦਾਂ ਔਖਾ ਜਿਹਾ ਹੋ ਜਾਂਦਾ। ਜਾਇਜ਼ ਹੀ ਭਾਅ ਕਰਾਂਗੇ, ਏਡੀ ਨਹੀਂ ਗੱਲ। ਕੇ ਵੀਰ ਨੇ ਸਾਹਮਣੇ ਉਹ ਮੁੜ ਕੇ ਤਿਆਰ ਕਰਕੇ ਵੇਚਣੀ ਔਖਾ ਹੋ ਜਾਂਦਾ, ਕੇ ਵੀਰ ਨੇ ਖੜਨੀ ਹੋਵੇ ਮੁੜ ਕੇ ਤਾਂ ਨੰਗਾ ਡੰਗਰ ਨੰਗਾ ਹੋ ਜਾਂਦਾ।
ਠੀਕ ਹੈ। ਹਾਂ, ਤੇ ਹਾਂ, ਸੋਹਣੀ ਆ ਕੱਟੀ ਕਰਮਾਂ ਵਾਲੀ।
ਵੀਰ ਜੀ ਬਹੁਤ ਜ਼ਿਆਦਾ ਚੰਗੀ ਕੱਟੀ ਉਧਰ ਦੀ ਆ।
ਲਓ ਜੀ, ਥਣ ਵੇਖੋ ਕਿੱਡਾ ਸੋਹਣਾ ਲੱਗਾ ਤੇ ਸਿੰਗ ਸੁੰਗ ਚੰਗੇ, ਕੁੰਡ ਮਾਰੀ ਬੈਠੀ।
ਹਾਂਜੀ ਵੀਰ ਜੀ, ਮੁੜ ਕੇ ਤੁਹਾਨੂੰ ਪਤਾ ਇਦਾਂ ਡੰਗਰ ਨੰਗਾ ਹੋ ਜਾਂਦਾ ਜਦੋਂ ਸੂਆ ਸਾਇਆ ਇਹਨੇ ਤਿਆਰ ਕਰਕੇ ਵੇਚਣਾ ਹੋਵੇ ਨਾ, ਰੋਟੀਆਂ ਦੇ ਭੱਜੇ ਫਿਰਦੇ ਸਾਰੇ।
ਲਓ ਜੀ, ਲਓ ਜੀ, ਤੇ ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।